ਗੁਰਦਾਸਪੁਰ ਦੇ ਵਿੱਚ ਡੀਆਈਜੀ ਇੰਦਰਬੀਰ ਸਿੰਘ ਦੀ ਅਗਵਾਈ ਦੇ ਵਿੱਚ ਕਾਸੂ ਆਪਰੇਸ਼ਨ ਚਲਾਇਆ ਗਿਆ ਜਿਸ ਦੇ ਤਹਿਤ ਗੁਰਦਾਸਪੁਰ ਦੇ ਇੰਡਸਟਰੀਲੇ ਬਦਨਾ ਮੋਹੱਲਿਆ ਗੀਤਾ ਪਵਨ ਰੋਡ ਅਤੇ ਇਸਲਾਮਾਬਾਦ ਮੋਹੱਲਾ ਅਤੇ ਪੈਂਟਾ ਦੇ ਵਿੱਚ ਚੈਕਿੰਗ ਕੀਤੀ ਗਈ ਡੀਆਈਜੀ ਇੰਦਰਬੀਰ ਸਿੰਘ ਨੇ ਕਿਹਾ ਹੈ ਕਿ ਯੁੱਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਪੁਲਿਸ ਨੂੰ ਲੋਕਾਂ ਦਾ ਵੀ ਪਾਰਵਾਇ ਸੰਯੋਗ ਮਿਲ ਰਿਹਾ ਹੈ ਮੁਹਿੰਮ ਦੇ ਤਹਿਤ ਹਰ ਮੁਕਦਮੇ ਦਰਜ ਕਰਕੇ ਨਸ਼ਾ ਤਸਕਰਾਂ ਦੇ ਕੇਰਾਗਰ ਜੜਾ ਹੈ ਹੋਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤੇ ਬਹੁਤ ਸਾਰੇ ਰੁਸ਼ੀ ਆਦੀ ਨੌਜਵਾਨਾਂ ਨੂੰ ਨਸ਼ਾ ਛੁਡਾਓ ਕੇਂਦਰ ਦੇ ਵਿੱਚ ਵੀ ਭਰਤੀ ਕਰਾਇਆ ਗਿਆ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਇਹਦੇ ਵਿੱਚ ਮਾਨਜੋਗ ਡੀਆਰਪੀ ਪੰਜਾਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਐਸਐਸਪੀ ਗੋਤਾਸਪੁਰ ਸ਼੍ਰੀ ਦਿੱਤਿਆ ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਕੋਆਰਡੀਨੇਟਡ ਸਰਜ ਆਪਰੇਸ਼ਨ ਚਲਾਇਆ ਜਾ ਰਿਹਾ ਚਾਰਾ ਸਰਵਿਸਨਰਾਂ ਦੇ ਵਿੱਚ ਇਹ ਆਪਰੇਸ਼ਨ ਅਲੱਗ-ਅਲੱਗ ਚਲਾਇਆ ਜਾ ਰਿਹਾ ਜਿੱਥੇ ਅੱਜ ਅਸੀਂ ਇੱਥੇ ਖੜੇ ਹਾਂ ਇਹ ਥਾਰਾ ਸਿਟੀ ਦੇ ਵਿੱਚ ਇਸਲਾਮਾਬਾਦ ਏਰੀਆ ਹੈ ਇੱਥੇ ਕੋਆਰਡੀਨੇਟਡ ਸਰਜ ਆਪਰੇਸ਼ਨ ਚਲਾਇਆ ਜਾ ਰਿਹਾ ਜਿਹੜੀ ਅਸੀਂ ਸਾਰੇ ਸੁਪਰਵੀਜ਼ਨ ਕਰਨ ਆਏ ਹਾਂ ਇਸ ਪੂਰੇ ਮੁਹਿੰਮ ਦੇ ਤਹਿਤ ਹੁ ਦਾ 100 ਦੇ ਆਸ-પાસ ਐਫਆਈਆਰs ਟੋਟਲ ਦਰਜ ਹੋਈਆਂ ਜਿਹਦੇ ਵਿੱਚ ਕਰੀਬ 400 ਦੇ ਕਰੀਬ ਜਿਹੜੇ ਸਵਿੰਗਲਰਸ ਜਾਂ ਪੈਡਲਰਸ ਨੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਅਪ੍ਰੋਕਸੀਮੇਟਲੀ 6 ਕਿਲੋ ਹੈਰੋਇਨ ਔਰ ਕੁਝ ਬਾਕੀ ਹਕੀਮ ਔਰ ਵੈਪਨਸ ਵੀ 25 ਦੇ ਕਰੀਬ ਵੈਪਨਸ ਜਿਹੜੇ ਉਹ ਇਸ ਮੁਹਿੰਮ ਦੇ ਦੌਰਾਨ ਰਿਕਵਰ ਕੀਤੇ ਗਏ ਇਸ ਤੋਂ ਇਲਾਵਾ 200 ਦੇ ਕਰੀਬ ਜਿਹੜੇ ਬੱਚੇ ਡਰੱਗਸ ਦੇ ਵਿੱਚ ਗ੍ਰੈਸ ਹੋਏ ਹੋਏ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਿਹਾਇਆ ਗਿਆ ਡਿਸਟ੍ਰਿਕਟ ਪੁਲਿਸ ਦੇ ਵੱਲੋਂ ਜਿਹੜੇ ਉੱਥੇ ਇਲਾਜ ਦੇ ਅਧੀਨ ਨੇ ਐਂਡ ਉਮੀਦ ਹੈ ਕਿ ਉਹ ਆਪਣਾ ਇਲਾਜ ਕਰਵਾ ਕੇ ਦੁਬਾਰਾ ਨੋਰਮਲ ਲਾਈਫ ਵਿੱਚ ਵਾਪਸ ਹੋਣਗੇ ਇਸ ਤੋਂ ਆਪਣਾ ਬਾਰਡਰ ਏਰੀਆ ਹੈਗਾ ਬਾਰਡਰ ਏਰੀਆ ਜਿਹੜੇ ਨੌਂਚ ਵਾਲੇ ਹੈਗੇ ਨੇ ਜ਼ਿਆਦਾਤਰ ਉਹ ਇਹ ਤਸ਼ਕਰ ਵੀ ਆਗੇ ਉਹਨਾਂ ਆਪਣੇ ਗੁਮਰਾ ਕਰ ਲੈਂਦੇ ਆਗੇ ਉੱਧਰ ਤਾਂ ਕੋਈ ਨਹੀਂ ਇਹ ਉਹੀ ਅਵੇਰਨੈਸ ਵੀ ਨਾਲ ਨਾਲ ਹੀ ਹੈ ਜੀ ਤੇ ਮਤਲਬ ਗਵਰਨਮੈਂਟ ਆਫ ਪੰਜਾਬ ਵੱਲੋਂ ਐਂਡ ਡੀਜੀਪੀ ਸਾਹਿਬ ਵੱਲੋਂ ਜਿਹੜੇ ਖਾਸ ਤੌਰ ਤੇ ਇਨਸਟਰਕਸ਼ਨਸ ਨੇ ਵੀ ਜਿਹੜੇ ਕੰਜ਼ਿਊਮਰਸ ਨੇ ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਕੇ ਉਹਨਾਂ ਨੂੰ ਡੀਡਿਕਸ਼ਨ ਉਹਨਾਂ ਦੇ ਕਰਵਾਉਣ ਪਹਿਲ ਦੇ ਅਧਾਰ ਤੇ ਉਹਨਾਂ ਦੀ ਡੀਡਿਕਸ਼ਨ ਕਰवानी ਹੈ ਤਾਂ ਕਿ ਉਹ ਇਹ ਸਾਰੇ ਨਸ਼ਾ ਨੂੰ ਛੱਡ ਕੇ ਦੁਬਾਰਾ ਇੱਕ ਨਾਰਮਲ ਜ਼ਿੰਦਗੀ ਜਿਹੜੀ ਉਹ ਜੀਣੇ ਸਟਾਰਟ ਕਰਨ। ਕੋਈ ਖਾਸ ਗੱਲ ਕੜ ਕੇ ਤੀਨੀਆਂ ਗਰਦਨਸਪੋ ਦੇ ਵਿੱਚ ਚਾਰਾ ਸੌੜ ਦੇ ਨਾਲ ਵਿੱਚ ਜਿਹੜੇ ਜਿਹੜੇ ਵੀ ਏਰੀਆਜ਼ ਨੇ ਜਿੱਥੇ ਕੋਈ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਵੀ ਡਰੱਗਸ ਵਿਕਦੇ ਨੇ ਜਾਂ ਸਮੱਗਲਰਸ ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਏਰੀਆਜ਼ ਦੇ ਵਿੱਚ ਇੱਕ ਕੋਆਰਡੀਨੇਟਡ ਐਸ ਆਪਰੇਸ਼ਨ ਚਲਾਇਆ ਜਾ ਰਿਹਾ। ਇੱਥੇ ਅੱਜ ਕੜੇ ਆ ਸੀ